ਹੋਣਗੇ ਮਨਪ੍ਰੀਤ ਬਾਦਲ ਹੋਰੀ ਜਾਂ ਰਾਜੇ ਵੜਿੰਗ ਹੋਰੀ, ਨਿੰਮ ਤੇ ਡੇਕ 'ਚ ਕੀ ਫਰਕ ਹੁੰਦਾ ਹੈ, ਉਹਨੂੰ ਪਤਾ ਹੀ ਨਹੀਂ। ਮੈਂ ਕਿਹਾ ਹਰੇਕ ਸਾਲ ਇਹ ਵੀ ਪੱਤੇ ਬਦਲ ਲੈਂਦੇ ਆ, ਐਤਕੀ ਗਿੱਦੜਬਾਹੇ ਵਾਲਿਓ ਬਦਲ ਲਓ, ਬਦਲ ਲਓ, ਬਦਲ ਲਓ। ਬਹੁਤ ਚਿਰ ਹੋ ਗਿਆ, 12-13 ਸਾਲ ਹੋ ਗਿਆ, 12-13 ਸਾਲ ਹੋ ਗਏ, ਬਦਲ ਲਓ ਨਵੇਂ ਪੱਤੇ। ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ। ਸਾਡੀ ਪਾਰਟੀ ਦੇ ਕੈਬਨਿਟ ਮਿਨਿਸਟਰ ਸਾਹਿਬ ਬੈਠੇ ਨੇ, ਅਮਨ ਅਰੋੜਾ ਜੀ, ਸਾਡੇ ਜੈਤੋ ਤੋਂ ਐਮਐਲਏ ਬੈਠੇ ਨੇ, ਰਾਮਪੁਰੇ ਫੂਲ ਦੇ ਐਮਐਲਏ ਬੈਠੇ ਆ, ਮੌੜ ਵਾਲੇ ਐਮਐਲਏ ਬੈਠੇ ਆ, ਪੁੱਚੋ ਵਾਲੇ ਐਮਐਲਏ ਬੈਠੇ ਆ, ਸਾਡੇ ਲਾਡੀ ਢੋਸ ਜੀ ਧਰਮਕੋਟ ਤੋਂ ਐਮਐਲਏ ਬੈਠੇ ਆ, ਸਾਡੀ ਸਾਰੀ ਟੀਮ, ਚੇਅਰਮੈਨ ਸਾਹਿਬ ਜੀਦਾ ਸਾਹਿਬ ਬੈਠੇ ਆ, ਸਾਰੇ ਸਾਡੇ ਫਿਰੋਜ਼ਪੁਰ ਦੀ ਟੀਮ ਬੈਠੀ ਹੈ, ਜਿੰਨੇ ਵੀ ਕਰਮਜੀਤ ਅਨਮੋਲ। ਵੀਰੋ, ਅਸੀਂ ਆਮ ਘਰਾਂ ਦੇ ਆ, ਅਸੀਂ ਤੁਹਾਡੇ ਵਰਗੇ ਹੀ ਆ, ਸਾਨੂੰ ਤੁਸੀਂ ਬਣਾਇਆ। ਲੋਕ ਵੱਡੇ ਹੁੰਦੇ ਨੇ, ਲੋਕ ਵੱਡੇ ਹੁੰਦੇ ਨੇ। ਇਹ ਲੀਡਰ, ਇਹ ਰਾਜੇ ਵੜਿੰਗ ਹੋਰੀ ਹੰਕਾਰ 'ਚ ਫਿਰਦੇ ਆ, ਇਹ ਕਹਿੰਦੇ ਅਸੀਂ ਵੱਡੇ ਆ। ਉਹ ਨਹੀਂ ਓਏ, ਲੋਕ ਵੱਡੇ ਨੇ। ਮੰਨਦੀ ਨਹੀਂ। ਫਿਰ 22 ਚ ਮੰਨੇ ਥੋੜਾ ਜਿਹਾ, ਜਦੋਂ ਤੁਸੀਂ ਲਾਇਆ ਨਾ ਰਗੜਾ, ਜ਼ਮਾਨਤਾਂ ਕਰਾਈਆਂ ਜ਼ਬਤ, ਫੇਰ ਮੰਨੇ ਵੀ ਹਾਂ ਲੋਕ ਵੱਡੇ ਹੁੰਦੇ ਯਾਰ, ਕਿਉਂਕਿ ਲੋਕਤੰਤਰ ਲੋਕਾਂ ਦਾ। ਜਦੋਂ ਤੁਸੀਂ ਲੋਕਾਂ ਨੂੰ ਛੋਟੇ ਸਮਝਣ ਲੱਗੇ ਨਾ, ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਹਿਸਾਬ। ਚਲੋ ਅੱਜ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸ਼ੀਲਾ ਦੀਕਸ਼ਤ 15 ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ। ਜਦੋਂ ਆਖਰੀ, ਜਦੋਂ 2013 ਵਾਲੀ ਇਲੈਕਸ਼ਨ ਸੀ ਤਾਂ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ, ਤਾਂ ਉਹਦੇ ਵਿਰੁੱਧ ਕੇਜਰੀਵਾਲ ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ ਚੋਂ। ਉਹ ਨਵੀਂ ਪਾਰਟੀ ਸੀ, ਪਾਰਟੀ ਤਾਂ ਬਣੀ ਨੂੰ ਹਜੇ 6 ਮਹੀਨੇ ਵੀ ਨਹੀਂ ਹੋਏ ਸੀ, ਤੇ ਵੋਟ ਪਾਉਣ ਗਈ ਆਪਦੀ ਬੂਥ ਤੇ, ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ, ਜਿੱਥੇ ਉਹਦੀ ਵੋਟ ਸੀ। ਬਾਹਰ ਨਿਕਲਦੇ ਨੂੰ ਪੱਤਰਕਾਰਾਂ ਨੇ ਪੁੱਛਿਆ, ਕੇਜਰੀਵਾਲ ਕਾ ਕੋਈ ਅਸਰ ਤਾਂ ਨਹੀਂ ਪੜੇਗਾ? ਉਹ 15 ਸਾਲ ਤੋਂ ਮੁੱਖ ਮੰਤਰੀ, ਉਹ ਲੋਕਾਂ ਨੂੰ ਕੀ ਸਮਝਦੀ ਹੈ? ਕਹਿੰਦੀ ਕੇਜਰੀਵਾਲ, who is Kejriwal, ਇਹ ਕੌਣ ਹੈ? ਵੀਰੋ, 4 ਦਿਨਾਂ ਬਾਅਦ ਰਿਜ਼ਲਟ ਆ ਗਿਆ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭੁੱਲੀ ਵੀ who is Kejriwal.
ਐ ਐ ਐ ਕਰਾ ਦਿੰਦੇ ਆ ਲੋਕ ਤਾਂ, ਐ ਹੁੰਦਾ। ਸੋ ਲੋਕਾਂ ਨੂੰ ਅਸੀਂ ਤਾਂ ਭਾਈ ਤੁਹਾਡੇ ਚਰਨਾਂ 'ਚ ਆ ਯਾਰ, ਵੱਡੇ ਮੰਨਦੇ ਆ ਤੁਹਾਨੂੰ, ਹੈਗੇ ਵੀ ਵੱਡੇ ਹੋ, ਮਾਣ ਸਤਿਕਾਰ 'ਚ ਵੱਡੇ ਹੋ, ਅਕਲਾਂ 'ਚ ਵੱਡੇ ਹੋ। ਅਹੁਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ, ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ, ਕਿਰਦਾਰਾਂ ਨਾਲ ਵੱਡਾ ਹੁੰਦਾ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਤੁਹਾਡੇ ਬਈ। ਅੱਛਾ, ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲਈਆਂ, 14, ਫਿਰ 15 ਚ ਗਏ ਉੱਥੇ ਦਿੱਲੀ ਲੜਨਾ, ਫਿਰ 17, ਫਿਰ 19, ਫਿਰ 22, ਹੁਣ 24 ਆ ਗਈ। ਇੱਕ ਤੁਹਾਡਾ ਇਹ ਨਹੀਂ।